ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਪਸ਼ੂਆਂ ਚੋਂ ਵੈੜ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ ਜੀ?
ਵਧੀਆ, ਓਕੇ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਪਿੰਡ ਸਾਡਾ ਧੂਰਕੋਟ ਆ ਜੀ।
ਹੂੰ।
ਕਰਮਜੀਤ ਕਰਮਾ ਪਿਆਰ ਨਾਲ ਹੀ ਕਹਿੰਦੇ ਆ ਉਹ ਨਾਮ ਆ। ਦੇ ਦੇ ਕੇ ਪਰਿਵਾਰ ਚੋਂ ਵੱਜਦੇ ਆ।
ਠੀਕ ਹੈ। ਠੀਕ ਹੈ ਜੀ।
ਤੇ ਨਿਹਾਲ ਸਿੰਘ ਵਾਲੇ ਦੇ ਬਿਲਕੁਲ ਨੇੜੇ ਆ, ਮੋਗਾ ਜ਼ਿਲ੍ਹਾ।
ਠੀਕ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਜੇ ਨੇੜੇ ਦੇ ਪਿੰਡਾਂ ਦੀ ਗੱਲ ਕਰੀਏ, ਇੱਧਰੋਂ ਆਉਂਗੇ ਤਾਂ ਰਣਸੀਕੇ ਵੀ ਰਹਿ ਜਾਂਦਾ, ਬਿਲਾਸਪੁਰ ਵੀ ਹੈ।
ਰਣਸੀਂਹ ਕੇ ਤੇ ਆਪਣਾ ਬਿਲਾਸਪੁਰ ਵੀ, ਧੂਰਕੋਟ, ਬਸ ਇਹ ਤਖਤੂਪੁਰੇ ਦੇ ਨਾਲ ਆ ਬਿਲਕੁਲ।
ਹੂੰ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਪਚਾਨਵੇਂ ਨੌ ਸਤਾਈ ਚੁਤਾਲੀ ਜ਼ੀਰੋ ਤਰਵੰਜਾ।
ਹੂੰ, ਇੱਕ ਵਾਰੀ ਹੋਰ ਬੋਲ ਦਿਓ ਜੀ।
ਪਚਾਨਵੇਂ ਨੌ ਸਤਾਈ ਚੁਤਾਲੀ ਜ਼ੀਰੋ ਤਰਵੰਜਾ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜੇ ਸੂਏ ਸੂੰਦੀ ਆ, ਘਰ ਦੀ ਵੈੜ ਆ, ਆਪਣੇ ਘਰ।
ਆਪਣੇ ਘਰ ਦੀ ਹੈ। ਠੀਕ ਆ। ਤੇ ਕਿੰਨਾ ਕਿੰਨਾ ਦੁੱਧ ਕੱਢਿਆ ਪਿਛਲੇ ਸੂਏ?
ਇਹਨੇ ਦੁੱਧ ਕੱਢਿਆ ਜੀ ਸੋਲਾਂ ਸਤਾਰਾਂ ਲੀਟਰ।
ਠੀਕ ਹੈ ਬਾਈ। ਤੇ ਐਤਕੀ ਕਿੰਨੀ ਕੁ ਉਮੀਦ ਹੈ ਤੋਂ?
ਐਤਕੀ ਦੇਖੋ ਅੱਗੇ ਲਿੱਸੀ ਜੀ ਸੀ ਵੀ, ਐਤਕੀ ਭਰੀ ਵੀ ਸੋਹਣੀ ਆ ਵੈੜ ਤੇ ਵੱਧ ਵੀ ਦੇ ਸਕਦੀ ਹੈ।
ਹੂੰ, ਤੇ ਫੈਟ ਫੂਡ ਕਿਵੇਂ ਆਉਂਦੀ ਸੀਗੀ ਜੀ ਫਿਰ?
ਫੈਟ ਇਹਦਾ ਪੈਂਤੀ ਛੱਤੀ ਰੁਪਈਏ ਰੇਟ ਆਉਂਦਾ।
ਠੀਕ ਹੈ ਬਾਈ। ਤੇ ਸੀਮਨ ਬਾਰੇ ਪਤਾ ਵੀ ਜਿਹੜਾ ਇਹਦੇ ਹੁਣ ਲੱਗਿਆ ਵਗਾ?
ਚਾਲੀ ਇਹਦੇ ਵਧੀਆ ਹੀ ਭਰਾਇਆ ਊਂ ਤਾਂ ਵੈਸੇ ਤਾਂ।
ਠੀਕ ਹੈ ਬਾਈ ਕਹਿੰਦੇ ਬਾਈ ਵਧੀਆ ਸੀਮਨ ਲੱਗਿਆ ਵਾ।
ਹਾਂ ਹਾਂ, ਚੁਆਈ ਓਕੇ ਆ ਜਮਾ।
ਤੇ ਚਵਾਈ ਕਿਵੇਂ ਸੀਗੀ ਬਾਈ ਇਹਦੀ? ਠੀਕ ਆ, ਚਵਾਈ ਬਾਈ ਕਹਿੰਦੇ ਬਾਈ ਇੱਕ ਨੰਬਰ ਸੀ। ਥਣ ਚੈੱਕ ਕਰ ਸਕਦੇ ਹੋ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹੂੰ,
ਹੱਥੀਂ ਚੋਂਦੇ ਸੀ ਕਿ ਮਸ਼ੀਨ ਤੇ ਬਾਈ ਫਿਰ?
ਹੱਥੀਂ ਹੱਥੀਂ ਬਿਲਕੁਲ।
ਠੀਕ ਆ, ਹੱਥੀਂ ਬਾਈ ਕਹਿੰਦਾ ਬਾਈ ਆਪਾਂ ਚੋਂਦੇ ਸੀ।
ਹੂੰ
ਬਾਕੀ ਕੱਦ ਬੈੱਡ ਦੀ ਗੱਲ ਕਰੀਏ ਫੁੱਲ ਆ, ਸਮੀ ਪਲੀ ਚੰਗੀ ਆ।
ਹਾਂ, ਹੂੰ,
ਗਰਮੀ ਗਰਮੀ ਘੱਟ ਮੰਨਦੀ ਹੋਈ ਬਾਈ ਹੈ ਨਾ, ਮੈਨੂੰ ਲੱਗਦਾ ਇਹ।
ਗਰਮੀ ਨਹੀਂ ਬਾਹਲੇ ਮੰਨਦੀ ਹੈ, ਮੱਝਾਂ ਵਰਗੂ ਹੋਈ ਹੈ।
ਹੂੰ, ਸਹੀ ਗੱਲ ਆ ਬਾਈ।
ਹੂੰ।
ਖੋਲਿਓ ਬਾਈ, ਤੋਰੇ ਮਾੜੀ ਜੀ ਖੋਲ ਕੇ। ਕੱਦ ਕਾਠ ਬਾਈ ਗੱਲ ਕਰੀਏ, ਪ੍ਰਿੰਟ ਦੀ ਗੱਲ ਕਰੀਏ, ਸਨੱਖਪਣਾ ਨਾ ਜੇ ਗੱਲ ਕਰੀਏ ਵੈੜ ਚ ਫੁੱਲ ਆ। ਕਿੰਨੇ ਕੁ ਦਿਨਾਂ ਦੀ ਬਾਈ ਜੀ ਕੱਚੀ ਆ ਹੁਣ ਇਸ ਟਾਈਮ?
ਇਹ ਲੱਗ ਜਾਣਗੇ ਜੀ ਪੰਜ ਸੱਤ ਦਿਨ, ਇੰਨੇ ਕੁ ਦਿਨਾਂ ਦੀ ਕੱਚੀ, ਪੰਜ ਤੋਂ ਸੱਤ ਦਿਨ।
ਠੀਕ ਆ, ਪੰਜ ਤੋਂ ਸੱਤ ਦਿਨਾਂ ਦੀ ਬਾਈ ਕੱਚੀ ਆ। ਬਾਕੀ ਪਲੀ ਸਮੀ ਦੇਖ ਸਕਦੇ ਹੋ ਫੁੱਲ ਆ, ਕਰਮ ਵਾਲੀ ਲੇਵਾ ਆ ਗਿਆ ਇਹਨੂੰ, ਫੀਟਿੰਗ ਵਾਲਾ ਬਹੁਤ ਸੋਹਣਾ ਫਿਕਸ ਜਿਹਾ ਹਵਾਨਾ, ਟਾਈਟ ਜਿਹਾ ਹਵਾਨਾ ਤਿਆਰ ਕਰਦੀ ਆਉਂਦੀ ਹੈਗੀ। ਹਜੇ ਦਿਨਾਂ ਦੀ ਕੱਚੀ ਪਈ ਆ, ਪੰਜ ਤੋਂ ਸੱਤ ਦਿਨਾਂ ਦੀ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਓ, ਕਿਉਂਕਿ ਹਵਾਨਾ ਸੋਹਣਾ ਤਿਆਰ ਕਰਕੇ ਸੂਗੀ ਤੇ ਤਿਆਰੀ ਵਧੀਆ ਕਰਦੀ ਹੋਈ ਜੀ ਨੇੜੇ।
ਫੁੱਲ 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 ਵਧੀਆ।
ਠੀਕ ਆ। ਬਾਕੀ ਬਈ ਕਿਸੇ ਪੱਖ ਤੋਂ ਲਿੱਸੀ ਨਹੀਂ, ਲਾਮੀ ਨਹੀਂ, ਪਲੀ ਸਮੀ, ਕੱਦ ਬਰੀਡ ਇੱਕ ਨੰਬਰ ਆ ਗਈ। ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ ਫਿਰ?
ਮੁੱਲ ਇਹਦਾ ਵੀਰੇ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ ਰੁਪਈਆ ਹੋ ਜੂ ਮਾਨਤਾਨ ਥੋੜਾ ਘਣਾ।
ਹਾਂ ਹਾਂ, ਕਰਾਂਗੇ ਜ਼ਰੂਰ ਕਰਾਂਗੇ।
ਠੀਕ ਹੈ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਬਾਈ ਕਹਿੰਦੇ ਦਾ ਬਾਈ ਮੁੱਲ ਆ। ਬਾਕੀ ਆਏਗੇ ਤਾਂ ਥੋੜਾ ਘਣਾ ਮਾਨਤਾਨ ਮੌਕੇ ਤੇ ਜ਼ਰੂਰ ਕਰ ਦਿਆਂਗੇ। ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਬਾਈ ਹਵਾਨੇ ਤੇ ਬਹੁਤ ਚੰਗੀਆਂ। ਉਮੀਦ ਆ ਕਰਮ ਵਾਲੀ ਤੋਂ ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ, ਫੇਰ ਜਾ ਕੇ ਦੱਸੂਗੀ। ਲੈ ਬਾਲਟੀ ਨਾਲ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ।
ਸਾਰੀਆਂ ਬਾਲਟੀਆਂ ਕੱਢੂਗੀ ਫੇਰ ਜਾ ਕੇ ਤੇ ਕਰਮਾਂ ਨੇ ਸੂਣਾ। ਲੈ ਬਾਈ ਚੈੱਕ ਕਰ ਸਕਦੇ ਹੋ। ਤੇ ਹਵਾਨਾ ਜਿਹੜਾ ਤਾਹਾਂ ਤੱਕ ਲਾ ਕੇ ਭਰੂਗੀ ਤੇ ਵਧੀਆ ਤਿਆਰ ਕਰੂਗੀ। ਤੇ ਕੋਈ ਬਾਈ ਦਾ ਬਾਈ ਵਪਾਰ ਦਾ ਕੰਮ ਨਹੀਂ, ਆਪਣੇ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਆ। ਤੇ ਜੇ
ਬਿਲਕੁਲ ਘਰ ਦੀ, ਆਪਾਂ ਤਾਂ ਵਪਾਰੀ ਨਹੀਂ ਹੈਗੇ।
ਹੂੰ ਸਹੀ ਗੱਲ ਹੈ ਬਾਈ। ਤੇ ਦੁੱਧ ਵਾਲੀ ਨਾੜ ਨੂੜ ਵੀ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਲੱਗੀ ਵੀ ਆ। ਜੇ ਕਿਸੇ ਵੀ ਵੀਰ ਨੂੰ ਨਾ ਵਹਿੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਬਾਈ ਕੰਟੈਕਟ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।